ਰੱਬ ਦੇ ਸ਼ਰੀਕ ਨਹੀਂ ਬਣੀਦਾ ਹੁੰਦਾ, ਹੈ ਨਾ। ਐਂ ਕਹਿੰਦੇ ਵੀ ਰੱਬ ਦੇ ਸ਼ਰੀਕ, ਰੱਬ ਦਾ ਸ਼ਰੀਕ ਬਣਦਾ ਸੀਗਾ ਇੱਕ ਬਾਬਾ ਭਵਿੱਖ ਬਾਣੀ ਵਾਲਾ, ਰੱਬ ਦਾ ਸ਼ਰੀਕ ਬਣ ਗਿਆ, ਬਣ ਗਿਆ, ਬਣਦਾ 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 ਬਣਦਾ, ਐਂਡ ਆਫ ਦਾ ਜਾੜ੍ਹਾਂ ਕਢਾ ਕੇ ਸਾਹ ਸਾਹ ਆਇਆ ਉਹਨੂੰ, ਠੀਕ ਆ ਨਾ। ਕਹਿਣ ਤੋਂ ਭਾਵ ਬੂਥਾ ਕਟਾ ਕੇ ਹੀ ਬੈਠਿਆ ਉਹ, ਚਾਹੇ ਉਹਨੇ ਆਪਦੀ ਸੱਸ ਤੋਂ ਕਟਾ ਲਿਆ, ਚਾਹੇ ਘਰ ਵਾਲੀ ਤੋਂ, ਚਾਹੇ ਸਹੁਰਿਆਂ ਤੋਂ, ਚਾਹੇ ਸਾਲਿਆਂ ਤੋਂ, ਚਾਹੇ ਫਿਰ ਤਾਂ ਤੁਹਾਨੂੰ ਪਤਾ ਪੈਂਦੀਆਂ ਦਾ ਜਿਹਨੇ ਕੁੱਤੇ ਨੇ ਸੋਟੀ ਨਹੀਂ ਮਾਰੀ ਹੁੰਦੀ ਉਹ ਵੀ ਮਾਰ ਜਾਂਦਾ, ਹੈ ਨਾ। ਭਵਿੱਖ ਬਾਣੀ ਗਲਤ ਸਾਬਤ ਹੋ ਗਈ। ਜੇ ਤੂੰ ਐਡਾ ਹੀ ਬਾਬਾ ਸੀਗਾ, ਤੈਨੂੰ ਨਹੀਂ ਪਤਾ ਸੀ ਵੀ ਮੇਰੀਆਂ ਜਾੜ੍ਹਾਂ ਨਿਕਲਣਗੀਆਂ, ਹੁਣ ਮੈਂ ਨਿਕਲ ਜਾਂ। ਤੈਨੂੰ ਨਹੀਂ ਪਤਾ ਸੀ ਵੀ ਮੈਂ ਆਹ ਜਨਾਨੀ ਨਾਲ ਵਿਆਹ ਕਰਾਉਣ ਤੋਂ ਬਾਅਦ ਆਹ ਇਹਦੀ ਮਾਂ ਨਾਲ ਮੇਰਾ ਐਂ ਪੇਚਾ ਪਊਗਾ, ਜਾਂ ਮੇਰੇ ਸਹੁਰਿਆਂ ਨਾਲ ਪੇਚਾ ਪਊਗਾ, ਜਾਂ ਮੇਰੀ ਵਾਈਫ ਨਾਲ ਪੇਚਾ ਪਊਗਾ। ਐਡੇ ਲੋਕ ਮੂਰਖ ਨੇ ਨਾ, ਐਡੇ ਲੋਕ ਮੂਰਖ ਨੇ, ਮਿੰਟ 'ਚ ਦੀ ਬੰਦੇ ਨੂੰ ਪਤਾ ਨਹੀਂ ਕਿੱਥੋਂ ਦੀ ਕਿੱਥੇ ਪਹੁੰਚਾ ਦਿੰਦੇ ਆ। ਪਰ ਸਮਾਂ ਬੜਾ ਹੈ ਨਾ ਬਲਵਾਨ ਆ, ਕਹਿੰਦੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਨਿਤਾਰਾ ਹੋ ਜਾਂਦਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ। ਕਿਉਂ? ਕਿਉਂਕਿ ਉਹ ਡੰਮ ਗੁਰੂ ਵਾਲੀ ਤਾਂ ਗੱਲ ਹੀ ਨਹੀਂ ਹੈਗੀ, ਠੀਕ ਆ ਨਾ। ਇਹ ਸਾਡੀ ਫਿਲੋਸਫੀ 'ਚ ਆਉਂਦੀ ਵੀ ਨਹੀਂ, ਡੰਮ ਗੁਰੂ ਆਉਂਦਾ ਹੀ ਨਹੀਂ। ਸਮਝਣ ਵਾਲੇ ਸਮਝ ਜਾਂਦੇ ਆ, ਸਮਝਣ ਵਾਲੇ ਸਮਝ ਗਏ, ਹੈ ਨਾ। ਇਹਦੇ ਲਈ ਬੜਾ ਸੰਘਰਸ਼ ਕਰਨਾ ਪੈਂਦਾ, ਬੜੀ ਘਾਲਣਾ ਘਾਲ ਘਾਲਣੀ ਪੈਂਦੀ ਆ, ਫਿਰ ਕਿਤੇ ਜਾ ਕੇ ਗੱਲਬਾਤ ਬਣਦੀ ਆ। ਇਹ ਭਵਿੱਖ ਬਾਣੀਆਂ ਜਾਂ ਡੰਮ ਜਾਂ ਰੱਬ ਦੇ ਸ਼ਰੀਕ ਬਣ ਕੇ ਕੁਛ ਨਹੀਂ ਬਣਦਾ ਹੁੰਦਾ, ਠੀਕ ਹੈ ਜੀ। ਸੋ ਸੁਚੇਤ ਰਿਹਾ ਕਰੋ, ਇਹੋ ਜਿਹੇ ਬੰਦਿਆਂ ਨੂੰ ਥੋੜ੍ਹਾ ਜਿਹਾ ਸਟੱਡੀ ਕਰਿਆ ਕਰੋ, ਪੜ੍ਹਿਆ ਕਰੋ, ਸੁਣਿਆ ਕਰੋ, ਉਹਨੂੰ ਦੇਖਿਆ ਕਰੋ, ਸਮਾਂ ਦਿਆ ਕਰੋ। ਐਵੇਂ ਨਾ ਜੇ ਕਿਸੇ ਨੇ ਮੇਰਾ ਕਹਿੰਦੇ ਸ਼ੇਅਰ ਕਰਤਾ ਅਤੇ ਨਾਲ ਹੀ ਸ਼ੇਅਰ ਕਰ ਦਿਓ, ਸ਼ੇਅਰ ਕਰਨ ਤੋਂ ਬਾਅਦ ਉਹਦੀਆਂ ਭਵਿੱਖ ਬਾਣੀਆਂ ਦੇਖਣ ਚਲੇ ਜਾਓ, ਸੁਣਨ ਇੰਟਰਵਿਊ ਜੇ ਉਹ ਜੋ ਹੂੰ ਕਿਆ ਯਾਰ, ਪਤਾ ਹੀ ਨਹੀਂ ਤੁਹਾਨੂੰ ਯਾਰ ਲੋਕਾਂ ਨੂੰ ਰਹਿਣਾ ਸਹਿਣਾ ਹੀ ਨਹੀਂ ਆਉਂਦਾ। ਸਹੀ ਗੱਲ ਆ। ਹੂੰ ਬਣਦੇ ਤੁਸੀਂ ਬੜੇ ਸਿਆਣੇ ਹੋ ਨਾ, ਮਾਈਕ ਲੈ ਕੇ ਜਾਂ ਯੂਟਿਊਬ ਚੈਨਲ ਬਣਾ ਕੇ ਜਾਂ ਕੁਛ ਵੀ ਆਪਣਾ ਐਨੀਥਿੰਗ ਮੋਰ ਹੈ ਨਾ, ਜੋ ਵੀ ਤੁਸੀਂ ਸੋਚਦੇ ਹੋ, ਲਿਖਦੇ ਹੋ, ਪੜ੍ਹਦੇ ਹੋ, ਸੁਣਦੇ ਹੋ, ਦਿਖਾਉਂਦੇ ਹੋ, ਪ੍ਰਚਾਰ ਕਰਦੇ ਹੋ, ਆਪਣੇ ਆਪ ਨੂੰ ਬੜਾ ਉੱਪਰ ਚੱਕਣ ਦੀ ਕੋਸ਼ਿਸ਼ ਕਰਦੇ ਹੋ, ਹੈ ਨਾ। ਸਿਰਫ ਪੁਆਇੰਟ ਆਫ ਵਿਊ, ਹੋਰ ਕੁਛ ਨਹੀਂ ਹੈਗਾ ਤੁਹਾਡੇ ਕੋਲ। ਜਨਰਲ ਨੌਲੇਜ ਨਹੀਂ ਹੈਗੀ ਕਿਸੇ ਚੀਜ਼ ਦਾ, ਤੁਹਾਨੂੰ ਪਤਾ ਨਹੀਂ, ਕੋਈ ਸਕਿੱਲ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਠੀਕ ਹੈ ਨਾ। ਐਵੇਂ ਜਾ ਕੇ ਤੁਰੇ ਫਿਰਦੇ ਹੋ, ਕੋਈ ਪਾਥੀਆਂ ਤੁਰਿਆ ਫਿਰਦਾ, ਕੋਈ ਕਿਤੇ ਤੁਰਿਆ ਫਿਰਦਾ, ਕਿਤੇ ਤੁਰਿਆ ਫਿਰਦਾ, ਐਵੇਂ ਸ਼ਰਮ ਲੈ ਕੇ ਯਾਰ।
ਜਿਹੜੀ ਚੀਜ਼ ਤੁਹਾਡੇ ਕੋਲ ਹੈ ਹੀ ਨਹੀਂ, ਉਹਨੂੰ ਐਵੇਂ ਵਾਰ ਵਾਰ ਮਿਲਾਵਟੀ ਤੌਰ 'ਤੇ ਨਹੀਂ ਬਣਾ ਕੇ ਦਿਖਾ ਸਕਦੇ ਆਪਾਂ, ਨਾ ਹੀ ਕੋਈ ਲੋਕ ਪਸੰਦ ਕਰਦੇ ਹੁੰਦੇ ਹੈਗੇ ਆ। ਬੇਵਕੂਫ ਲੋਕ ਜਿਹੜੇ ਲੱਗ ਜਾਂਦੇ ਆ ਪਿੱਛੇ, ਕਈ ਨਸ਼ਾ ਖਾ ਕੇ ਯੂਟਿਊਬ ਦੇਖੀ ਜਾਂਦੇ ਆ, ਹੈ ਨਾ, ਕਈ ਸੀਤੋ ਵਾਲਿਆਂ ਨੂੰ ਦੇਖੀ ਜਾਂਦੇ ਆ, ਕਈ ਪ੍ਰੋਡਿਊਸਰ ਨੂੰ ਦੇਖੀ ਜਾਂਦੇ ਆ, ਕਈ ਕਿੱਧਰ ਨੂੰ ਤੁਰੇ ਫਿਰਦੇ, ਕਿੱਧਰ ਨੂੰ ਤੁਰੇ ਫਿਰਦੇ ਆ, ਠੀਕ ਆ ਨਾ। ਸੋ ਮਾੜਾ ਜਿਹਾ ਦੇਖ ਕੇ ਅੱਗਾ ਪਿੱਛਾ ਪਿੱਛੇ ਲੱਗਿਆ ਕਰੋ। ਸੋ ਠੀਕ ਹੈ ਜੀ, thank you for the watching. ਭਵਿੱਖ ਬਾਣੀ ਵਾਲੇ ਬਾਬਾ ਜੀ।